ਸਤਿ ਸ਼੍ਰੀ ਅਕਾਲ, city home news ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਬਲਾਤਕਾਰੀ Pastor Bajinder Singh ਨੂੰ ਹੋਈ ਉਮਰ ਕੈਦ ਦੀ ਸਜ਼ਾ। ਆਓ ਇਸ ਮਾਮਲੇ ਤੇ ਥੋੜਾ ਚਾਨਣਾ ਪਾਉਂਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਕਿ ਆਖਰ ਇਹ ਸਾਰਾ ਮਾਮਲਾ ਕਿੱਥੋਂ ਸ਼ੁਰੂ ਹੁੰਦਾ ਹੈ। ਪਾਦਰੀ ਬਰਜਿੰਦਰ ਸਿੰਘ, ਜੋ ਕਿ ਇੱਕ ਸਵੈ ਘੋਸ਼ਿਤ ਧਰਮ ਇਲਾਜ ਕਰਨ ਵਾਲਾ ਅਤੇ ਜਲੰਧਰ ਦੇ ਵਿੱਚ The Church of the Glory and Wisdom ਦਾ ਆਗੂ ਹੈ, 2018 ਦੇ ਵਿੱਚ ਜ਼ੀਰਕਪੁਰ ਦੀ ਇੱਕ ਔਰਤ ਦੇ ਨਾਲ ਜਿਸਮੀ ਸ਼ੋਸ਼ਣ ਕਰਨ ਦਾ ਇਸ ਤੇ ਦੋਸ਼ ਲੱਗਦਾ ਹੈ। ਪੀੜਤਾ ਨੇ ਦੱਸਿਆ ਕਿ ਪਾਸਟਰ ਨੇ ਉਸ ਨੂੰ ਮੋਹਾਲੀ ਸਥਿਤ ਆਪਣੇ ਘਰ ਦੇ ਵਿੱਚ ਬੁਲਾਇਆ ਤੇ ਉਸ ਦੇ ਨਾਲ ਬਲਾਤਕਾਰ ਕੀਤਾ ਹੈ ਅਤੇ ਉਸ ਦੀ ਘਟਨਾ ਦੀ ਰਿਕਾਰਡਿੰਗ ਕਰਕੇ ਉਸ ਨੂੰ ਬਲੈਕਮੇਲ ਕਰਨ ਦੀ ਵੀ ਧਮਕੀ ਦਿੱਤੀ ਹੈ। ਉਸ ਦੀ ਸ਼ਿਕਾਇਤ ਵਜੋਂ ਪਾਸਟਰ ਅਤੇ 6 ਹੋਰਾਂ ਵਿਰੁੱਧ ਭਾਰਤੀ ਦੰਡ ਸੰਹਿਤਾ ਦੀਆਂ ਕਈ ਧਾਰਾਵਾਂ ਮੁਤਾਬਿਕ ਉਹਨਾਂ ਤੇ ਕੇਸ ਦਰਜ ਹੁੰਦਾ ਹੈ। ਪਾਸਟਰ ਤੇ 2018 ਦੇ ਵਿੱਚ ਲੰਡਨ ਜਾਣ ਵਾਲੀ ਉਡਾਨ ਦੇ ਵਿੱਚ ਚੜ੍ਹਨ ਦੀ ਕੋਸ਼ਿਸ਼ ਕਰਦੇ ਹੋਏ ਦਿੱਲੀ ਹਵਾਈ ਅੱਡੇ ਤੋਂ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਜ਼ਮਾਨਤ ਮਿਲਣ ਤੋਂ ਬਾਅਦ ਮੁਕੱਦਮਾ ਜਾਰੀ ਹੁੰਦਾ ਹੈ, ਜਿਸ ਕਾਰਨ 28 ਮਾਰਚ 2025 ਨੂੰ ਉਸ ਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ। ਅਦਾਲਤ ਨੇ 1 ਅਪ੍ਰੈਲ 2025 ਨੂੰ ਇਸ ਨੂੰ ਸਜ਼ਾ ਸੁਣਾਈ। ਇਸ ਸਜ਼ਾ ਦੇ ਮੁਤਾਬਿਕ ਉਸ ਨੂੰ ਧਾਰਾ 376, 323 ਤੇ 506 ਦੇ ਤਹਿਤ ਇਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਅਤੇ ਨਾਲ ਦੀ ਨਾਲ 1 ਲੱਖ ਰੁਪਏ ਜੁਰਮਾਨਾ ਵੀ ਸੁਣਾਇਆ ਗਿਆ। ਤੇ ਅੱਜ ਇਹ ਫੈਸਲਾ ਸਾਹਮਣੇ ਆਉਂਦਾ ਹੈ ਕਿ ਉਸ ਨੂੰ ਉਮਰ ਕੈਦ ਦੀ ਸਜ਼ਾ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਮਾਰਚ 2025 ਦੇ ਵਿੱਚ ਇੱਕ ਵੀਡੀਓ ਸਾਹਮਣੇ ਆਉਂਦਾ ਹੈ, ਜਿਸ ਦੇ ਵਿੱਚ Pastor Bajinder Singh ਆਪਣੇ ਚੰਡੀਗੜ੍ਹ ਦਫ਼ਤਰ ਦੇ ਵਿੱਚ ਇੱਕ ਔਰਤ ਦੇ ਨਾਲ ਸਰੀਰਕ ਤੌਰ ਤੇ ਹਮਲਾ ਕਰਦਾ ਹੋਇਆ ਦਿਖਾਈ ਦਿੰਦਾ ਹੈ। ਪੀੜਤ ਜੋ ਕਿ ਮੋਹਾਲੀ ਨਿਵਾਸੀ ਸੀ ਅਤੇ ਉਸੇ ਸੰਸਥਾ ਦੀ ਸਾਬਕਾ ਕਰਮਚਾਰੀ ਸੀ, ਉਸਨੇ ਦੱਸਿਆ ਤੇ ਰਿਪੋਰਟ ਕੀਤੀ ਤੇ ਨਾਲ ਦੀ ਨਾਲ ਇਸ ਦੀ ਜਾਂਚ ਵੀ ਸ਼ੁਰੂ ਹੋ ਗਈ। ਤੁਹਾਨੂੰ ਦੱਸ ਦਈਏ ਕਿ Pastor Bajinder Singh ਨੂੰ ਹੁਣ ਉਮਰ ਕੈਦ ਦੀ ਸਜ਼ਾ ਹੋ ਚੁੱਕੀ ਹੈ। ਇਸੇ ਬਾਬਤ ਅਸੀਂ ਗੱਲਬਾਤ ਕਰਾਂਗੇ ਕ੍ਰਿਸਚੀਅਨ ਕਮਿਊਨਿਟੀ ਦੇ ਬੁਲਾਰੇ ਐਲਬਰਟ ਦੁਆ ਜੀ ਨਾਲ। ਸਾਡੇ ਨਾਲ ਜੁੜ ਚੁੱਕੇ ਨੇ ਐਲਬਰਟ ਦੁਆ ਜੀ, ਗੱਲਬਾਤ ਕਰਦੇ ਹਾਂ।
ਹੈਲੋ।
ਹੈਲੋ।
ਹਾਂਜੀ।
ਐਲਬਰਟ ਜੀ ਨਾਲ ਗੱਲ ਹੋ ਰਹੀ ਮੇਰੀ?
ਹਾਂਜੀ, ਐਲਬਰਟ ਬੋਲ ਰਿਹਾ ਜੀ।
ਹਾਂਜੀ, ਜਸਪ੍ਰੀਤ ਬੋਲ ਰਹੀ ਹਾਂ city home news ਤੋਂ।
ਹਾਂਜੀ।
ਹਾਂਜੀ, ਅਸੀਂ ਤੁਹਾਡਾ ਪੁਆਇੰਟ ਆਫ View ਜਾਨਣਾ ਚਾਹੁੰਦੇ ਹਾਂ ਕਿ ਜੋ ਪਾਸਟਰ ਨੇ ਬਰਜਿੰਦਰ ਸਿੰਘ ਜੀ, ਅੱਜ ਉਹਨਾਂ ਨੂੰ ਮੋਹਾਲੀ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਦਿੱਤੀ ਹੈ। ਤੁਹਾਡਾ ਕੀ ਵਿਚਾਰ ਹੈ ਇਸ ਬਾਰੇ ਕਿ ਮਾਨਯੋਗ ਅਦਾਲਤ ਨੇ ਜਿਹੜਾ ਫੈਸਲਾ ਕੀਤਾ ਹੈ ਕਿ ਉਹ ਕਿੰਨਾ ਕੁ ਸਹੀ ਹੈ?
ਕਿਉਂਕਿ ਅਦਾਲਤ ਸੁਪਰੀਮ ਪਾਵਰ ਹੁੰਦੀ ਹੈ ਜੀ। ਇਹ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਗਈ ਆ।
ਜੀ।
ਇਹ ਕਾਨੂੰਨ ਦੇ ਤਰੀਕੇ ਦੇ ਨਾਲ ਇਨਵੈਸਟੀਗੇਟ ਕੀਤਾ ਗਿਆ ਆ, ਕਿਉਂਕਿ ਕਾਫੀ ਦੇਰ ਤੋਂ, ਸ਼ਾਇਦ 2018 ਤੋਂ ਕੇਸ ਰਜਿਸਟਰਡ ਹੋਇਆ ਸੀ।
ਹਾਂਜੀ।
ਤੇ ਇਹਦੀ ਪ੍ਰੋਸੀਡਿੰਗ ਵੀ ਚੱਲੀ ਹੋਏਗੀ, ਦੋਨੋਂ ਪੱਖਾਂ ਦੇ ਵਕੀਲ ਵੀ ਹੋਣਗੇ ਜੀ।
ਜੀ।
ਸਾਰਾ ਕੁਝ ਤੱਥ ਦੇਖਦੇ ਹੋਏ ਕਿ ਅਦਾਲਤ ਨੇ ਇਹ ਦਿੱਤੀ ਹੈ ਸਜ਼ਾ।
ਜੀ।
ਜੀ ਜੀ ਜੀ।
ਕਿਵੇਂ ਦੇਖਦੇ ਹੋ ਕਿ ਕਿਤੇ ਨਾ ਕਿਤੇ ਜਿਹੜਾ ਅਹੁਦਾ ਹੁੰਦਾ ਹੈ ਪਾਦਰੀ ਦਾ, ਉਹ ਬੜਾ ਸਤਿਕਾਰਯੋਗ ਹੁੰਦਾ ਹੈ। ਕਿਸੇ ਵੀ ਧਰਮ ਦੇ ਜਿਹੜੇ ਅਹੁਦੇਦਾਰ ਹੁੰਦੇ ਨੇ, ਅਗਰ ਆਪਾਂ ਕਿਸੇ ਮੰਦਿਰ, ਗੁਰਦੁਆਰੇ, ਚਰਚ ਕਿਤੇ ਵੀ ਜਾਂਦੇ ਹਾਂ, ਉਹਨਾਂ ਦੇ ਜਿਹੜੇ ਆਪਾਂ ਕਹਿ ਸਕਦੇ ਹਾਂ ਇੱਕ ਤਰ੍ਹਾਂ ਦੇ ਨਾਲ ਜਿਵੇਂ ਗੁਰਦੁਆਰੇ ਦੇ ਵਿੱਚ ਗ੍ਰੰਥੀ ਹੁੰਦੇ ਨੇ, ਮੰਦਿਰ ਦੇ ਵਿੱਚ ਪੰਡਿਤ ਜੀ ਹੁੰਦੇ ਨੇ, ਇਦਾਂ ਹੀ ਕ੍ਰਿਸਚੀਅਨ ਕਮਿਊਨਿਟੀ ਦੇ ਵਿੱਚ ਚਰਚ ਦੇ ਵਿੱਚ ਪਾਦਰੀ ਹੁੰਦੇ ਨੇ, ਜੋ ਕਿ ਬਹੁਤ ਹੀ ਸਤਿਕਾਰਯੋਗ ਹੁੰਦੇ ਨੇ ਤੇ ਲੋਕ ਉਹਨਾਂ ਨੂੰ ਫੋਲੋ ਕਰਦੇ ਨੇ। ਕਿਵੇਂ ਦੇਖਦੇ ਹੋ ਕਿ ਇਦਾਂ ਦਾ ਜਿਹੜੀ ਘਿਨੌਣੀ ਹਰਕਤ ਕਰਨ ਦੇ ਨਾਲ ਕ੍ਰਿਸਚੀਅਨ ਕਮਿਊਨਿਟੀ ਤੇ ਵੀ ਦਾਗ ਲੱਗਦਾ ਹੈ, ਇਦਾਂ ਦੇ ਲੋਕ ਜਿਹੜੇ ਉਹਨਾਂ ਨੂੰ ਫੋਲੋ ਕਰਦੇ, ਉਹਨਾਂ ਦਾ ਵੀ ਮਨ ਢਹਿੰਦਾ ਕਿਤੇ ਨਾ ਕਿਤੇ?
ਨਹੀਂ, ਮਨ ਤਾਂ ਢਹਿੰਦਾ ਹੋਏਗਾ ਜੀ, ਕਿਉਂਕਿ ਜਵਾਨ ਬੱਚੀਆਂ, ਧੀਆਂ ਭੈਣਾਂ ਲੋਕਾਂ ਦੀਆਂ ਜਾਂਦੀਆਂ ਨੇ ਚਰਚਾਂ ਦੇ ਵਿੱਚ।
ਜੀ।
ਤੇ ਕੋਈ ਵੀ ਇਹ ਨਹੀਂ ਚਾਹੇਗਾ ਵੀ ਕੋਈ ਵੀ ਇਹ ਧਰਮ ਦਾ ਪ੍ਰਚਾਰਕ ਹੈ ਇਦਾਂ ਦਾ ਕੰਮ ਕਰੇ। ਬਾਕੀ ਰਹੀ ਗੱਲ ਇਦਾਂ ਦੀ, ਧਰਮ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਮਾਨਸਿਕਤਾ ਹੁੰਦੀ ਹੈ ਜੀ, ਚਾਹੇ ਕੋਈ ਧਰਮ ਹੋਵੇ, ਚਾਹੇ ਹਿੰਦੂ ਹੋਵੇ, ਮੁਸਲਿਮ, ਸਿੱਖ ਤੇ ਈਸਾਈ। ਅਸੀਂ ਇੱਕ ਪ੍ਰਚਾਰਕ ਦੀ ਗੱਲ ਨੂੰ ਲੈ ਕੇ ਧਰਮ ਦੇ ਵੱਲ ਉਂਗਲ ਨਹੀਂ ਕਰ ਸਕਦੇ ਕਿਉਂਕਿ ਧਰਮ ਨਹੀਂ ਕਦੀ ਵੀ ਸਿਖਾਉਂਦਾ ਇਦਾਂ ਦੇ ਕੰਮ।
ਜੀ,
ਜਿਹੜਾ ਵੀ ਕੋਈ ਗੱਲ ਹੁੰਦੀ ਹੈ, ਉਹ ਇੰਡੀਵਿਜੂਅਲਸ ਵੱਲੋਂ ਗੱਲ ਹੁੰਦੀ ਹੈ। ਇਹ ਧਰਮ ਨੂੰ ਕੋਈ ਸਜ਼ਾ ਨਹੀਂ ਸੁਣਾਈ ਗਈ ਹੈ, ਇੰਡੀਵਿਜੂਅਲ ਨੂੰ ਸਜ਼ਾ ਸੁਣਾਈ ਗਈ ਹੈ।
ਜੀ ਜੀ।
ਤੇ ਜੇ ਇੰਡੀਵਿਜੂਅਲ ਨੇ ਕੁਝ ਕੀਤਾ ਹੋਵੇਗਾ, ਹੱਲੇ ਤਾਂ ਸੈਸ਼ਨ ਕੋਰਟ ਦੀ ਸ਼ਾਇਦ ਇਹ ਉਹ ਡਿਸੀਜਨ ਹੈ ਜੀ।
ਜੀ।
ਤੇ ਹੱਲੇ ਹੋਰ ਬਾਕੀ ਅਦਾਲਤਾਂ ਵੀ ਪਈਆਂ ਨੇ।
ਹੂੰ ਹੂੰ
ਇਦਾਂ ਦੀ ਮਾਨਸਿਕਤਾ ਵਾਲੇ ਇਨਸਾਨ ਨੂੰ ਮੈਂ ਕਹਿੰਦਾ ਜਿਹੜੀਆਂ ਚਰਚ ਕਮੇਟੀਆਂ ਨੇ ਜੀ, ਉਹਨਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਆ। ਇਹ ਚਰਚ ਦੇ ਨਾਂ ਤੇ ਪ੍ਰਚਾਰ ਕਰ ਰਹੇ ਨੇ, ਜੇ ਕਿਤੇ ਵੀ, ਮੈਂ ਅੱਗੇ ਵੀ ਦੱਸਿਆ ਵੀ ਕੋਈ ਸ਼ੋਸ਼ਣ ਹੁੰਦਾ ਤੇ ਸਾਡੇ ਤੱਕ ਸੰਪਰਕ ਕਰੋ ਤੇ ਉਹਨਾਂ ਦਾ ਟਾਈਮ ਟੂ ਟਾਈਮ ਹੱਲ ਹੋਏਗਾ। ਪਰ ਚਰਚ ਕਮੇਟੀਆਂ ਨੂੰ ਵੀ ਧਿਆਨ ਦੇਣਾ ਚਾਹੀਦਾ ਵੀ ਇਦਾਂ ਦੀ ਕੋਈ ਗੱਲ ਹੁੰਦੀ ਹੈ ਤੇ ਉਹ ਗੱਲ ਤੇ ਕੰਟਰੋਲ ਕਰਨ, ਨਾ ਕਿ ਉਹਨੂੰ ਬੜਾਵਾ ਦੇਣ, ਨਾ ਹੀ ਹੱਲਾਸ਼ੇਰੀ ਦੇਣ। ਤੇ ਬਾਕੀ ਗਵਰਨਮੈਂਟ ਦੇ ਬਹੁਤ ਸਾਰੇ ਖੁਫੀਆ ਤੰਤਰ ਨੇ, ਮੈਂ ਤਾਂ ਉਹ ਖੁਫੀਆ ਤੰਤਰ ਨੂੰ ਵੀ ਕਹੂੰਗਾ ਵੀ ਇਹ ਗੱਲਾਂ ਦੇ ਉੱਤੇ ਪੂਰਾ ਧਿਆਨ ਦੇਣ ਅਤੇ ਧਿਆਨ ਦੇ ਕੇ ਇਹਨਾਂ ਦੇ ਇਮੀਡੀਏਟਲੀ ਐਕਸ਼ਨ ਲਏ ਜਾਣ, ਕਿਉਂਕਿ ਕਾਫੀ ਕੁਝ ਸੁਧਾਰ ਹੋਣ ਵਾਲਾ ਹੈ ਸਿਸਟਮ 'ਚ, ਸੁਧਾਰ ਹੋਣਾ ਜ਼ਰੂਰੀ ਹੈ।
ਦੂਆ ਸਾਹਿਬ, ਜਿਵੇਂ ਕਿ ਤੁਸੀਂ ਵੀ ਇੱਕ ਸੋਸ਼ਲ ਵਰਕਰ ਹੋ, ਤੁਸੀਂ ਵੀ ਸਮਾਜ ਦੇ ਵਿੱਚ ਵਿਚਰਦੇ ਰਹਿੰਦੇ ਹੋ, ਤੇ ਤੁਹਾਡੇ ਵੱਲੋਂ ਵੀ ਉਸ ਔਰਤ ਨੂੰ, ਉਸ ਮਹਿਲਾ ਨੂੰ ਜਿਹੜਾ ਕਿ ਹੁਣ ਮਾਨਯੋਗ ਅਦਾਲਤ ਵੱਲੋਂ ਇਨਸਾਫ ਮਿਲਿਆ, ਤੁਹਾਡੇ ਵੱਲੋਂ ਵੀ ਜਾ ਕੇ ਕੁਝ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ?
ਗੱਲਬਾਤ ਸਾਡੀ ਜੀ, ਮੈਂ ਅੱਗੇ ਵੀ ਦੱਸਦਾ ਹੁੰਨਾ ਵੀ ਜੇ ਕੋਈ ਪੀੜਤ ਹੈ, ਜੇ ਕਿਸੇ ਨੂੰ ਕੋਈ ਤਕਲੀਫ ਹੁੰਦੀ ਹੈ, ਉਹ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦੇ ਨਾਲ ਖੜੇ ਹਾਂ ਜੀ।
ਨਾ ਤੁਹਾਡੇ ਵੱਲੋਂ ਸੰਪਰਕ ਕੀਤਾ ਗਿਆ ਉਹਨਾਂ ਨੂੰ?
ਤੇ ਮੇਰੇ ਕੋਲ ਤਾਂ ਨੰਬਰ ਹੀ ਹੈ ਨਹੀਂਗਾ ਜੀ ਉਹਨਾਂ ਦਾ, ਨਾਮ ਮੇਰੇ ਕੋਲ ਐਡਰੈਸ ਹੈ ਜੀ।
ਅੱਛਾ ਜੀ।
ਜੀ ਜੀ ਜੀ।
ਜੀ।
ਤੇ ਸਾਡੇ ਉਦਾਂ ਚੰਡੀਗੜ੍ਹ ਤੋਂ ਹੈਗੇ ਨੇ ਕ੍ਰਿਸਚੀਅਨ ਲੀਡਰ ਨੇ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਨੇ। ਮੈਂ ਹੁਣ ਪਿੱਛੇ ਨਿਊਜ਼ ਦੇ ਵਿੱਚ ਦੇਖਿਆ, ਉਹਨਾਂ ਨੇ ਪੂਰਾ ਉਹਨਾਂ ਦਾ ਸਹਿਯੋਗ ਦਿੱਤਾ ਜੀ ਜਦੋਂ ਜਦੋਂ ਉਹਨਾਂ ਨੂੰ ਲੋੜ ਪਈ ਹੈ।
ਹਾਂਜੀ ਹਾਂਜੀ।
ਜੀ।
ਕਿਵੇਂ ਦੇਖਦੇ ਹੋ ਹੁਣ ਆਹ ਜਿਹੜੀ ਉਹਨਾਂ ਨੂੰ, ਬਜਿੰਦਰ ਪਾਸਟਰ ਨੂੰ ਹੁਣ ਉਮਰ ਕੈਦ ਦੀ ਸਜ਼ਾ ਹੋਈ ਹੈ, ਬਿਲਕੁਲ ਸਹੀ ਹੋਈ ਹੈ?
ਦੇਖੋ, ਮੈਂ ਤੁਹਾਨੂੰ ਇਹ ਗੱਲ ਕਹੀ ਹੈ ਵੀ ਜੋ ਮਾਨਯੋਗ ਅਦਾਲਤ ਨੇ ਇਨਵੈਸਟੀਗੇਟ ਕੀਤਾ ਆ, ਤੱਥਾਂ ਦੇ ਆਧਾਰ ਦੇ ਉੱਤੇ ਜੇ ਸਜ਼ਾ ਦਿੱਤੀ ਹੈ, ਤਾਂ ਜੇ ਇਹ ਸੈਸ਼ਨ ਕੋਰਟ ਹੈ, ਅੱਗੇ ਵੀ ਕੋਰਟ ਹੈ, ਜੇ ਉਹ ਠੀਕ ਨੇ, ਉਹਨਾਂ ਨੂੰ ਐ ਲੱਗਦਾ ਵੀ ਮੇਰੇ ਤੇ ਗਲਤ ਹੋਇਆ, ਉਹ ਕਿਤੇ ਅੱਗੇ ਅਪੀਲ ਕਰ ਸਕਦੇ ਨੇ।
ਜੀ, ਬਹੁਤ ਬਹੁਤ ਧੰਨਵਾਦ ਸਰ, thank you ਸਾਡੇ ਨਾਲ ਜੁੜਨ ਲਈ।
ਓਕੇ ਜਸਪ੍ਰੀਤ।
ਇਹ ਸਨ ਐਲਬਰਟ ਦੁਆ ਜੀ, ਜੋ ਕਿ ਇੱਕ ਸੋਸ਼ਲ ਵਰਕਰ ਨੇ ਤੇ ਕ੍ਰਿਸਚੀਅਨ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ। ਸੋ ਇਹਨਾਂ ਦਾ ਇਹ ਕਹਿਣਾ ਸੀ ਕਿ ਬਹੁਤ ਅੱਛਾ ਹੋਇਆ ਕਿ ਇਦਾਂ ਦੀ ਮਾਨਸਿਕਤਾ ਦੇ ਲੋਕ ਜੋ ਕਿ ਕਿਸੇ ਵੀ ਧਰਮ ਨੂੰ ਖਰਾਬ ਕਰਦੇ ਨੇ, ਉਹਨਾਂ ਤੇ ਨੱਥ ਕੱਸਣੀ ਬਹੁਤ ਜ਼ਰੂਰੀ ਹੈ ਤੇ ਮਾਨਯੋਗ ਅਦਾਲਤ ਦਾ ਫੈਸਲਾ ਬਿਲਕੁਲ ਸਹੀ ਹੈ। ਤੁਹਾਡਾ ਕੀ ਵਿਚਾਰ ਹੈ? ਤੁਸੀਂ ਵੀ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ।